ਬਰਨਾਲਾ ਦੀ ਸਬ ਡਿਵੀਜ਼ਨ ਤਪਾ ਦੀ ਪੁਲਿਸ ਨੇ ਇੱਕ ਪ੍ਰਵਾਸੀ ਮਜ਼ਦੂਰ ਦੇ ਅਨ੍ਹੇ ਕਤਲ ਕੇਸ ਦੀ ਗੁੱਥੀ ਨੂੰ ਸੁਲਝਾਉਂਦਿਆਂ ਦਸ ਪ੍ਰਵਾਸੀ ਮਜ਼ਦੂਰਾਂ ਸਮੇਤ ਗਿਆਰਾਂ ਜਾਣਿਆਂ ਖਿਲਾਫ ਮੁਕੱਦਮਾ ਦਰਜ ਕਰ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਪੁੱਛਗਿੱਛ ਦੌਰਾਨ ਪਤਾ ਚੱਲਿਆ ਹੈ ਕਿ ਉਹਨਾਂ ਵੱਲੋਂ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਇਹ ਬਲਾਈਂਡ ਮਰਡਰ ਹੈ, ਜਿਹੜਾ ਕਿ ਇਹ ਸਾਡੇ ਤਪਾ ਸਬ ਡਿਵੀਜ਼ਨ ਨੇ ਬਹੁਤ ਹੀ ਮਿਹਨਤ ਮੁਸ਼ੱਕਤ ਦੇ ਨਾਲ ਇਹਨੂੰ ਟਰੇਸ ਕੀਤਾ। ਕੀ ਹੁੰਦਾ, ਇੱਕ ਨੌ ਪੱਚੀ ਨੂੰ ਇੱਕ ਬਿਹਾਰ ਤੋਂ ਈਮੇਲ ਰਾਹੀਂ ਜ਼ੀਰੋ ਐਫ ਆਈ ਆਰ ਦਰਜ ਹੋ ਕੇ ਥਾਣੇ ਵਿੱਚ ਆਉਂਦੀ ਹੈ, ਜਿਸ ਦੇ ਉੱਪਰ ਸਾਡੇ ਥਾਣੇ ਦੇ ਵਿੱਚ ਇੱਕ ਸੌ ਵੀਹ ਨੰਬਰ ਮੁਕੱਦਮਾ ਇੱਕ ਨੌ ਪੱਚੀ ਨੂੰ ਦਰਜ ਕੀਤਾ ਜਾਂਦਾ, ਜਿਹੜਾ ਕਿ ਇੱਕ ਸੌ ਤਿੰਨ ਇਕਾਹਠ ਜਿਮਨ ਦੋ ਦੋ ਸੌ ਅਠੱਤੀ ਬੀ ਐਨ ਐਸ ਦੇ ਤਹਿਤ ਦਰਜ ਕੀਤਾ ਜਾਂਦਾ, ਜਿਹਨੂੰ ਆਪਾਂ ਪਹਿਲਾਂ ਤਿੰਨ ਸੌ ਦੋ ਇੱਕ ਸੌ ਵੀਹ ਵੀ ਮੰਨਦੇ ਸੀਗੇ ਆਈ ਪੀ ਸੀ। ਸੋ ਉਸ ਤੋਂ ਬਾਅਦ ਸਾਡੀਆਂ ਪੁਲਿਸ ਟੀਮਾਂ ਨੇ, ਟੈਕਨੀਕਲ ਸਟਾਫ ਨੇ ਆਪਣੀ ਪੂਰੀ ਜੱਦੋ-ਜਹਿਦ ਦੇ ਨਾਲ ਇਹ ਦੋ ਬੰਦੇ ਜਿਹੜੇ ਸੀਗੇ ਇੱਕ ਨੌ ਨੂੰ ਹੀ ਗ੍ਰਿਫਤਾਰ ਹੋ ਜਾਂਦੇ ਨੇ, ਜਿਨ੍ਹਾਂ ਦਾ ਨਾਮ ਹੈ ਦੋਸ਼ੀ ਜਿਹੜਾ ਹੈਗਾ ਖੁਸ਼ੀ ਲਾਲ ਰਿਸ਼ੀ ਤੇ ਦੂਸਰਾ ਸੀ ਜੀ ਭੂਮੀ ਰਿਸ਼ੀ ਦੇਵ।
ਫੋਰੈਂਸਿਕ ਭੂਮੀ ਰਿਸ਼ੀ
ਇਹ ਤਾਜੋ ਕੈਂਚੀਆਂ ਤੋਂ ਤਪਾ ਇੱਕ ਨੌ ਨੂੰ ਗ੍ਰਿਫਤਾਰ ਹੋ ਜਾਂਦੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛ ਪੜਤਾਲ ਤੋਂ ਅੱਗੇ ਚੱਲਦੇ ਹੋਏ ਇਹ ਪਤਾ ਲੱਗਦਾ ਕਿ ਜਿਹੜਾ ਜਗਨ ਹੈ ਇਹ ਗਿਆਰਾਂ ਬੰਦਿਆਂ ਦਾ ਹੈੱਡ ਸੀਗਾ, ਦਸ ਬੰਦਿਆਂ ਦਾ, ਜਿਹੜਾ ਕਿ ਉੱਥੋਂ ਬਿਹਾਰ ਤੋਂ ਹਰ ਸਾਲ ਇੱਥੇ ਬਹੁਤ ਸਾਰੇ ਕਿਸਾਨਾਂ ਦੇ ਵਿੱਚ ਜਿਹੜੇ ਅੱਜ ਕੱਲ੍ਹ ਜੀਰੀ ਦਾ ਕੰਮ ਚੱਲਦਾ ਉਹਦੇ ਵਾਸਤੇ ਇਹ ਆਉਂਦੀ ਸੀ ਸਾਰੇ ਉੱਥੋਂ। ਇਸੇ ਤਰ੍ਹਾਂ ਹੁਣ ਵੀ ਆਏ ਹੋਏ ਸੀਗੇ। ਜਿਹੜਾ ਮਰਨ ਵਾਲਾ ਹੈਗਾ ਉਹ ਹੈਗਾ ਸ਼ੰਕਰ ਪੁੱਤਰ ਦੇਵਾਨੰਦ, ਵਾਸੀ ਵਾਰਡ ਨੰਬਰ ਅੱਠ, ਸ਼ਿਲਾਨਾਥ ਰੂਪਾਲੀ, ਜ਼ਿਲ੍ਹਾ ਪੂਰਨੀਆ।
ਸਾਰੇ ਇੱਕੋ ਪਿੰਡ ਦੇ।
ਇਹ ਸਾਰੇ ਮਤਲਬ ਦਾ ਖਾਣਾ ਬਣਾਉਣ ਦਾ ਕੰਮ ਇਹਨੂੰ ਸੌਂਪਿਆ ਹੁੰਦਾ ਸੀ ਸ਼ੰਕਰ ਨੂੰ। ਤਾਂ ਇਹ ਪਿਛਲੇ ਕਾਫੀ ਸਮੇਂ ਤੋਂ, ਇੱਕ ਹਫ਼ਤੇ ਦਸ ਦਿਨਾਂ ਤੋਂ ਇਹਨਾਂ ਨੂੰ ਬਾਰ-ਬਾਰ ਜਗਨ ਨੂੰ ਕਹਿ ਰਿਹਾ ਸੀਗਾ ਕਿ ਮੈਨੂੰ ਪੰਜ ਕੁ ਹਜ਼ਾਰ ਰੁਪਏ ਦੀ ਲੋੜ ਹੈ, ਮੈਨੂੰ ਦੇ ਦਿਓ, ਜਿੱਥੇ ਇਹਨਾਂ ਦਾ ਆਪਸ ਦੇ ਵਿੱਚ ਚੱਲਦਾ ਰਹਿੰਦਾ ਸੀ ਕਾਫੀ ਦਿਨਾਂ ਤੋਂ। ਤੇਈ ਜੁਲਾਈ ਨੂੰ ਰਾਤ ਦੇ ਕਰੀਬ ਦਸ ਕੁ ਵਜੇ ਇਹਨਾਂ ਦਾ ਫੇਰ ਇਸੇ ਗੱਲ ਨੂੰ ਲੈ ਕੇ ਜਿਵੇਂ ਹੀ ਹੋਇਆ ਤੇ ਉਹਨਾਂ ਨੇ ਆਪਣੀ ਸਾਰੇ ਇਹ ਜਿਹੜੇ ਜਗਨ ਦੇ ਨਾਲ ਦੋ ਲੜਕੇ ਵੀ ਸੀਗੇ ਤੇ ਹੋਰ ਸਾਰੇ ਉਹਨੂੰ ਜਿੰਨੇ ਸੀਗੇ ਸਾਰੇ ਇਹਨਾਂ ਨੇ ਸਲਾਹ ਕਰਕੇ ਉਹਨੂੰ ਕੁੱਟਿਆ, ਇੱਕ ਪੇੜ ਦੇ ਨਾਲ ਬੰਨ੍ਹਿਆ ਔਰ ਪਿੱਛੇ ਇਹਨਾਂ ਨੇ ਇੱਕ ਗਮਛਾ ਪਾਇਆ ਹੁੰਦਾ ਛੋਟਾ ਜਿਹਾ, ਉਹ ਗਮਛੇ ਨਾਲ ਬੰਨ੍ਹ ਕੇ ਇਹਨੂੰ ਗਲੇ ਤੋਂ ਇਹਨੂੰ ਮਾਰਤਾ। ਮਾਰ ਕੇ ਤੇ ਕੋਲ ਹੀ ਢਾਈ ਤਿੰਨ ਸੌ ਗਜ ਦੀ ਦੂਰੀ ਤੇ ਕਾਫੀ ਪੇੜ ਪੌਦੇ, ਝਾੜੀਆਂ, ਜਿਵੇਂ ਜੰਗਲ ਟਾਈਪ, ਤੇ ਨਾਲ ਇੱਕ ਡਰੇਨ ਸੀਗੀ, ਉੱਥੇ ਜ਼ਮੀਨ ਨੂੰ ਜ਼ਮੀਨ 'ਚ ਦੱਬਤਾ, ਦੱਬ ਕੇ ਤੇ ਇਹ ਉੱਥੋਂ ਫਰਾਰ ਹੋ ਗਏ।
ਡਰੇਨ ਡਰੇਨ
ਉਸ ਤੋਂ ਬਾਅਦ ਆਪਣੇ ਇੱਥੇ ਹੜ੍ਹਾਂ ਦਾ ਪਾਣੀ ਆ ਗਿਆ, ਸਾਡੇ ਸਾਰੀ ਪੁਲਿਸ ਟੀਮ ਨੂੰ ਲੱਭਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀਗੀ ਔਰ ਫਿਰ ਵੀ ਬੜੀ ਇਹ ਮਤਲਬ ਜਿਹੜਾ ਸਾਡੇ ਵਾਸਤੇ ਇੱਕ ਬੜਾ ਚੈਲੰਜ ਸੀਗਾ, ਕਿਉਂ ਜੇ ਉਹ ਬਲਾਈਂਡ ਮਰਡਰ ਸੀਗਾ ਤੇ ਇਹਨਾਂ ਨੂੰ ਫੜਨਾ ਵੀ ਬਹੁਤ ਜ਼ਰੂਰੀ ਸੀਗਾ ਤੇ ਡੈੱਡ ਬੋਡੀ ਰਿਕਵਰ ਕਰਨੀ ਬਹੁਤ ਜ਼ਿਆਦਾ ਸਾਡੇ ਵਾਸਤੇ ਮੁਸ਼ਕਲ ਜਿਹਾ ਕੰਮ ਬਣਿਆ ਹੋਇਆ ਸੀ, ਜਿਹੜਾ ਕਿ ਸਾਡੇ ਸਾਰੇ ਟੀਮਾਂ ਨੇ, ਟੈਕਨੀਕਲ ਸਟਾਫ ਨੇ, ਸਾਡੇ ਐਸ ਐਚ ਓ, ਸਾਡੇ ਡੀ ਐਸ ਪੀ ਤਪਾ, ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕਰਕੇ ਔਰ ਕੱਲ੍ਹ ਡੈੱਡ ਬੋਡੀ ਰਿਕਵਰ ਕੀਤੀ, ਜਿਹੜੀ ਕਿ ਜੇ ਸੀ ਬੀ ਦੀ ਹੈਲਪ ਨਾਲ ਹੋਰ ਕਈ ਅਸੀਂ ਉੱਥੋਂ ਪੱਟ ਕੇ ਤੇ ਬੜੇ ਜਿਹੜੀ ਕਿ ਜਲ ਜਿਹੜੀ ਕਾਫੀ ਜ਼ਿਆਦਾ ਐਸੀ ਸਥਿਤੀ ਵਿੱਚ ਸੀਗੀ ਕਿ ਜਿਹਨੂੰ ਅਸੀਂ ਉਹਨੂੰ ਕੱਢ ਕੇ ਤੇ ਫਿਰ ਉਹਨੂੰ ਮੈਡੀਕਲ ਐਸ ਡੀ ਐਮ ਸਾਹਿਬ ਨਾਲ ਸੀਗੇ, ਸਾਰੇ ਸਿਵਲ ਦਾ ਸਟਾਫ ਵੀ ਨਾਲ ਸੀਗਾ, ਸੋ ਉਹਨੂੰ ਕਰਕੇ ਅਗਲੀ ਕਾਰਵਾਈ ਵਾਸਤੇ ਪੇਸ਼ ਕੀਤਾ। ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਹੁਣ ਤੱਕ ਦੀ ਜਿਹੜੀਆਂ ਟੀਮਾਂ ਹੈਗੀਆਂ, ਉਹ ਹੋਰ ਵੀ ਜਿਹੜੇ ਦੋਸ਼ੀ ਰਹਿੰਦੇ ਨੇ ਬਾਕੀ ਦੇ, ਉਹਨਾਂ ਨੂੰ ਫੜਨ ਵਾਸਤੇ ਲੱਗੀਆਂ ਹੋਈਆਂ। ਸੋ ਇਹ ਜਿਹੜਾ ਇੱਕ ਕਾਫੀ ਚੈਲੰਜ ਵਾਲਾ ਕੰਮ ਸੀਗਾ, ਉਹ ਸਾਡਾ ਡੈੱਡ ਬੋਡੀ ਲੱਭਣ ਵਾਲਾ, ਉਹ ਬਹੁਤ ਅੱਛਾ ਹੋ ਗਿਆ। ਸਾਡੀ ਇਹ ਮਤਲਬ ਸਾਡੀ ਪੁਲਿਸ ਦੀ ਕਾਫੀ ਵੱਡੀ ਕਾਮਯਾਬੀ ਹੈ, ਕਿਉਂ ਜੇ ਬਲਾਈਂਡ ਮਰਡਰ ਸੀਗਾ, ਇਹਨੂੰ ਬੜੇ ਸੁਚੱਜੇ ਢੰਗ ਨਾਲ ਟਰੇਸ ਕੀਤਾ ਜਾ ਚੁੱਕਾ। ਮੈਂ ਤੁਹਾਨੂੰ ਦੱਸਿਆ ਕਿ ਇਹ ਕੁੱਕ ਦਾ ਕੰਮ ਕਰ ਰਿਹਾ ਸੀ। ਇਹ ਦਸ ਜਿਹੜੇ ਬੰਦੇ ਸੀ ਕੰਮ ਕਰਦੇ ਸੀਗੇ, ਇਹਨਾਂ ਚੋਂ ਇੱਕ ਬੰਦਾ ਇਹ ਇਹਨਾਂ ਦੀ ਰੋਟੀ ਪਾਣੀ ਸਵੇਰੇ, ਦੁਪਹਿਰੇ, ਸ਼ਾਮੀ ਇਹ ਬਣਾ ਕੇ ਤਿਆਰ ਰੱਖਦਾ ਸੀ ਤੇ ਖਵਾਉਂਦਾ ਸੀਗਾ। ਇਹਨਾਂ ਜੋ ਤੈਅ ਹੋਇਆ ਸੀ ਉਹ ਪਤਾ ਨਹੀਂ ਹੁਣ ਡਿਟੇਲ 'ਚ ਆ ਕੇ ਅੱਗੇ ਇਨਵੈਸਟੀਗੇਸ਼ਨ ਪਤਾ ਲੱਗੂਗਾ, ਪਰ ਉਹਨੂੰ ਆਪਣੇ ਖਰਚੇ ਵਾਸਤੇ ਦੋ ਕੁ ਮਹੀਨਿਆਂ ਤੋਂ ਬਾਅਦ ਇਹਨਾਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਮੈਨੂੰ ਪੰਜ ਹਜ਼ਾਰ ਦੀ ਲੋੜ ਹੈ, ਮੈਨੂੰ ਦੇ ਦਿਓ, ਪਰ ਉਹ ਪੰਜ ਹਜ਼ਾਰ ਨਾ ਦੇ ਦਿੱਤਾ ਨਹੀਂ, ਉਸ ਤੋਂ ਇਲਾਵਾ ਇਹਨੂੰ ਮਾਰ ਹੀ ਦਿੱਤਾ। ਗ੍ਰਿਫਤਾਰੀ ਤਿੰਨ ਬੰਦਿਆਂ ਦੀ ਹੋ ਚੁੱਕੀ ਹੈ। ਜਿਹੜਾ ਮਾਰਨ ਵਾਲਾ ਬੰਦਾ ਉਹ ਜਗਨ, ਜਿਹੜਾ ਇਹਨਾਂ ਦਾ ਹੈੱਡ ਸੀਗਾ, ਹੈੱਡ ਸੀ ਇਹਨਾਂ ਦਾ, ਠੇਕੇਦਾਰ, ਜਿਵੇਂ ਆਪਾਂ ਠੇਕੇਦਾਰ ਕਹਿੰਦੇ, ਪੈਸੇ ਜਗਨ ਤੋਂ ਮੰਗੇ ਸੀ। ਉਹ ਅੱਜ ਕੱਲ੍ਹ ਸਾਡਾ ਇਹ ਜਿਹੜੀ ਹੈਗਾ ਉਹਦੇ ਵਿੱਚ ਇਹ ਹੈ ਵੀ ਸਾਡੀ ਜਿਵੇਂ ਇੱਥੋਂ ਚਲੇ ਗਏ ਸੀਗੇ, ਹੁਣ ਉੱਥੇ ਜਾ ਕੇ ਉਹਨਾਂ ਨੇ ਰਪਟ ਕਰਤੀ ਥਾਣੇ 'ਚ, ਉਹ ਰਹਿੰਦੇ ਤਾਂ ਇੱਥੇ ਸੀ, ਮਰਡਰ ਇੱਥੋਂ ਸੀਗਾ, ਤਾਂ ਉਹਨਾਂ ਨੇ ਜ਼ੀਰੋ ਐਫ ਆਈ ਆਰ ਕੱਟਣੀ ਸੀਗੀ, ਉਹ ਜ਼ੀਰੋ ਐਫ ਆਈ ਆਰ ਕੱਟ ਕੇ ਉਹਨਾਂ ਸਾਡੇ ਕੋਲ ਭੇਜਤੀ। ਉਸ ਤੋਂ ਬਾਅਦ ਅਸੀਂ ਆਪਣੀ ਥਾਣੇ 'ਤੇ ਕਰਤੀ ਵਾਸਤੇ ਵੀ ਦੱਬੀ ਕਿੱਥੇ ਹੈ ਉਹ ਜਗ੍ਹਾ, ਕਦੀ ਕਦੀ ਕਿਤੇ, ਕਦੇ ਕਿਤੇ। ਪਰ ਫਿਰ ਜਦੋਂ ਆ ਹੁਣ ਤੀਸਰਾ ਦੋਸ਼ੀ ਫੜਿਆ ਗਿਆ, ਫਿਰ ਇਹਨਾਂ ਦੇ ਇੰਕਸ਼ਾਫ ਤੇ ਅਸੀਂ ਸਹੀ ਟਿਕਾਣੇ ਤੇ ਪਹੁੰਚ ਸਕੇ। ਕੋਸ਼ਿਸ਼ ਚੱਲ ਰਹੀ ਹੈ ਔਰ ਟੀਮਾਂ ਸਾਡੀਆਂ ਬਣੀਆਂ ਹੋਈਆਂ ਨੇ, ਹੁਣ ਵੀ ਲੱਗੀਆਂ ਹੋਈਆਂ ਨੇ, ਜਲਦੀ ਬਾਕੀ ਦੀ ਗ੍ਰਿਫਤਾਰੀ ਵੀ ਕੀਤੀ ਜਾਵੇ। ਇਹ ਹਲੇ ਕਨਫਰਮ ਸਾਡਾ ਸੀਕ੍ਰੇਟ ਵੀ ਹੁੰਦਾ, ਪਰ ਫਿਲਹਾਲ ਇਹੀ ਹੈ ਕਿ ਹਲੇ ਪੰਜਾਬ ਤੋਂ ਕੁਝ ਬੰਦੇ ਬਾਹਰ ਵੀ ਨੇ, ਲੇਕਿਨ ਅਸੀਂ ਉਹਨਾਂ ਨੂੰ ਪੂਰਾ ਟਰੇਸ ਕਰ ਰਹੇ ਹਾਂ। ਹਾਂਜੀ, ਪੰਦਰਾਂ ਤੱਕ ਰਿਮਾਂਡ ਹੈਗਾ ਇਹਨਾਂ ਦਾ।
ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।